ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਜੀ ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਦਿਨ ਹੈਗਾ ਜੀ ਅੱਜ ਐਤਵਾਰ ਦਾ। ਟਾਈਮ ਇੱਥੇ ਹੋ ਗਏ ਸਾਢੇ ਸਾਢੇ ਪੰਜ ਦਾ ਟਾਈਮ ਆ ਤੇ ਆਪਾਂ ਧਾਰਾਂ ਵਗੈਰਾ ਸਾਰਿਆਂ ਚੋਤੀਆਂ ਤੇ ਕੰਮ ਆਪਾਂ ਨੇ ਸਾਰਾ ਕਰਤਾ ਤੇ ਆਪਾਂ ਜਾ ਰਹੇ ਹਾਂ ਅੱਜ ਆਪਣੇ ਪੇਕਿਆਂ ਨੂੰ। ਤੇ ਸਹਿਜਪ੍ਰੀਤ ਕੱਲ੍ਹ ਆ ਗਿਆ ਸੀਗਾ ਆਪਣੀ ਭੂਆ ਕੋਲ, ਤਾਂ ਹੁਣ ਉਹ ਉਹਦੇ ਨਾਲ ਜਾਊਂਗੀ ਮੈਂ ਸ਼ਾਮ ਨੂੰ, ਰਾਤ ਰਹਿ ਕੇ ਆਵਾਂਗੇ ਤੇ ਸਵੇਰੇ ਸਾਜਰੇ ਮੁੜਾਂਗੇ। ਤੇ ਹੁਣ ਆਪਾਂ ਹੁੰਦੇ ਆ ਲੇਟ, ਤਿਆਰ ਅਸੀਂ ਹੋ ਗਏ, ਤੁਹਾਨੂੰ ਉੱਥੇ ਜਾ ਕੇ ਮਿਲਾਂਗੇ ਹੈ ਨਾ, ਤੇ ਵੀਡੀਓ ਦੇ ਨਾਲ ਬਣੇ ਰਹੋ। ਚਲੋ ਲਓ ਜੀ, ਆਪਾਂ ਪਹੁੰਚ ਗਏ ਮੇਰੇ ਪੇਕਾ ਪਿੰਡ ਤੇ ਹੁਣੇ ਪਹੁੰਚੇ ਆ ਆਪਾਂ।
ਉਹ ਮੈਂ ਫੋਟੋ ਖਿਚਾਉਣੀ
ਸਾਢੇ ਪੰਜ ਵਜੇ ਘਰੋਂ ਤੁਰੇ ਸੀ, ਕਿੰਨੇ ਵਜੇ ਪਹੁੰਚ ਗਏ ਸਾਹਿਬ?
ਸਾਡੇ।
ਸਾਢੇ ਛੇ, ਸਾਢੇ ਛੇ ਵਜੇ ਪਹੁੰਚ ਗਏ। ਇੱਥੇ ਬੈਠੀ ਆ ਬੱਚਾ ਪਾਰਟੀ। ਹੈਲੋ ਕਰੋ ਸਾਰੇ।
ਹੈਲੋ।
ਹੈਲੋ ਗਾਇਸ ਕਹੋ।
Hello guys, I am Gundua.
ਸੁਣ ਗਿਆ ਕੀ ਕਿਹਾ ਮੈਂ? ਹਾਂਜੀ, ਆ ਜਾਓ, ਆ ਜਾ ਉਰੇ। ਦੱਸ ਪੁੱਤ ਕੀ ਆ ਆਪਣਾ, ਆ ਜਾ। ਦੇਖੋ ਸੋਹਣੀ ਲੱਗਦੀ ਹੈ ਸਾਡੀ ਕੁੜੀ ਅੱਜ। ਦੇਖੋ ਕਿੰਨੇ ਸੋਹਣਾ ਸੂਟ ਹੈ ਇਹਦਾ। ਆ ਜਾ ਪੁੱਤ, ਸੂਟ ਦਿਖਾਈ ਆਪਣਾ। ਓਏ ਓਏ, ਆ ਜਾ ਪੁੱਤ।
ਮੈਨੂੰ ਖਾਣਾ ਮਿਲਿਆ ਸੀ।
ਇਹ ਜੀ ਮੰਗਦੇ ਸੀਗੇ ਮੇਰੇ ਤੋਂ ਪਾਰਟੀ ਹਨਾ, ਆਪਣੇ ਬਣ ਕੇ ਸਬਸਕ੍ਰਾਈਬਰ ਹੋ ਗਏ, ਕਹਿੰਦੇ ਵੀ ਪਾਰਟੀ ਲੈਣੀ ਆ। ਹੁਣ ਇਹ ਪਾਰਟੀ ਲੈ ਦਿੱਤੀ ਇਹਨਾਂ ਨੂੰ। ਠੀਕ ਹੈ ਓਏ, ਸਵਾਦ ਆ? ਦੱਸੋ ਸਵਾਦ ਆ? ਹੁਣ ਕਹੋ
ਕਿਸ ਤਰ੍ਹਾਂ ਹੁੰਦਾ ਹੈ?
ਹੈ
Hello guys, ਆਪਾਂ ਗੁੰਡੂਆ। ਆਪਾਂ ਚਾਹ ਬੰਦੀ ਤੇ ਆਪਾਂ ਚਾਹ ਬੰਦੀ। ਹੈਲੋ ਗਾਇਸ, ਆਪਾਂ ਗੁੰਡੂਆ।
ਕਿ ਮੇਰੀ ਮਾਸੀ ਦੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ,
ਲਾਈਕ ਕਰੋ, ਸ਼ੇਅਰ ਕਰੋ,
ਸ਼ੇਅਰ ਕਰੋ,
ਚੇਂਜ ਕਰੋ,
ਸਬਸਕ੍ਰਾਈਬ ਕਰੋ।
ਗਾਇਸ।
ਗੱਲਾਂ ਤਾਂ ਸੁਣਾ ਦੇ ਫਿਰ, ਆ ਜਾ।
ਹੈਲੋ ਗਾਇਸ, ਆਪਾਂ ਚਾਹ ਬੰਦੀ ਆ।
ਇਸ ਨਾ ਮੀ ਆਣਾ।
ਨਾ ਨਾ।
ਮੂੰਹ ਸਾਫ਼ ਕਰ ਗੁਰਸੀਤ, ਮੂੰਹ ਸਾਫ਼ ਕਰ।
ਯਾਰ ਤੁਸੀਂ ਏਸੀ ਚੱਲੀ ਜਾਣ ਤੋਂ ਬਸ ਅਸੀਂ ਆ
ਗੱਲ ਸੁਣਾ ਕੋਈ।
ਲੈ।
ਇਹ ਤਾਂ ਤਾਰਾ ਤਾਰਾ।
ਲੈ, ਚੁੰਨੀ ਲਵੇੜਦੀ ਦੇਖ ਲੈ।
ਤੈਨੂੰ ਤੈਨੂੰ ਸੂਟ ਕਿਹਨੇ ਲਿਆ ਕੇ ਦਿੱਤਾ ਹੈ? ਸੂਟ ਕਿਹਨੇ ਲਿਆ ਕੇ ਦਿੱਤਾ?
ਬੱਲੇ।
ਲਓ ਜੀ, ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ।
ਚਾਚਾ ਜੀ,
ਤੁਹਾਨੂੰ ਅੱਜ ਗੁਰਦੁਆਰਾ ਸਾਹਿਬ ਦਿਖਾ ਕੇ ਲੈ ਕੇ ਆਉਂਦੇ ਮੇਰੇ ਪੇਕੇ ਦਾ ਪਿੰਡ ਦਾ।
ਆਪਾਂ ਆਪਾਂ ਕਿਸ ਕਰੋ।
ਹਾਂ, ਨੀਚੇ ਕਰ, ਖੜ ਜਾ, ਖੜ ਜਾ। ਕਹਿੰਦੀ ਮੈਨੂੰ ਤਾਂ ਨੀਵੀਂ ਆ।
ਅੱਜ ਮੈਂ ਅੱਤੇ ਜਾ ਬੋਂਦੀ ਆਪਾਂ ਉੱਤੇ ਪਿੱਛੇ ਉਠਾੜਾ।
ਹੂੰ
ਹਾਂ, ਅੱਤੇ ਚਾਚੋ ਬਈ ਰਹਿੰਦੀ।
ਕਿੱਥੇ ਜਾਣਾ ਆਪਾਂ ਨੇ?
ਗੁਰਦੁਆਰੇ।
ਕੁੱਤੇ ਬਾਰੇ ਬਈ।
ਗੁਰਦੁਆਰੇ ਚੱਲਦੇ ਹਾਂ।
ਬੱਚੀ ਵੀ ਚੱਲੀ ਸੀ ਜੋ
ਮੰਮੀ, ਕੁੱਤੇ ਦਾ ਕੁੱਤੇ।
ਹਾਂ, ਚਲ ਹੁਣ ਕਹਿ, ਦਿਖਾ ਹੁਣ ਕਬੂਤਰ ਕਿੱਥੇ ਆ?
ਕੰਮ।
ਉਹ ਦੇ, ਉਹ ਦੇ।
ਔਰ ਕਬੂਤਰ।
ਲੈ ਕੁੱਤੇ ਦਾ ਦੇ।
ਹਾਂ, ਦਿਖਾ।
ਆਈ ਜੋ।
ਮੂਹਰੇ ਚੱਲ, ਮੂਹਰੇ ਮੂਹਰੇ ਹੋ ਜਾ। ਲਓ ਜੀ, ਇਹ ਤੁਹਾਨੂੰ ਅੱਜ ਸੁਣਾਊਗੀ ਗੱਲਾਂ, ਸੁਣੋ ਇਹਦੀਆਂ।
ਆਪਣੇ ਕੋਲ ਹਾਂ ਆ ਬੰਦਾ ਮਾਪੇ ਨੇ ਚੁੱਕੀ ਖਾਣਾ ਅਰੇ ਚੁੱਪ
ਓਏ ਯਾਰ, ਕਾਲਾ ਰੰਗ ਕਾਹਤੋਂ ਕਰਤਾ ਇਹਦਾ? ਜਲੂਸ ਕੱਢਤਾ ਉਹ।
ਉਹ ਭਰਾਵਾ, ਇਹਦੇ ਬਹਿਣਾ ਤਾਂ ਕਰੇ ਸੀ ਜਾ ਫੜਿਆ ਜਾ
ਕੁੜੀ ਕੁੜੀ
ਇਹੋ ਜਿਹਾ ਕਰ ਸੀ।
ਫੜੇ ਇੱਕ ਕਬੂਤਰੀ ਹੈ।
ਆਇਆ ਕਬੂਤਰ ਬੰਨੀ ਆ ਇਹਦੇ ਨਾਲ।
ਸਹਿ ਸਹਿ ਸਹਿਜ ਕਬੂਤਰੀ ਆ।
ਬਾਣੀ ਹੈ ਮੇਰੀ ਚੁੰਨੀ ਆ।
ਪੁੱਤਰੀ ਆ ਇਹਦੇ ਪੈਰ ਤੇ ਨੰਬਰ ਵੀ ਆ।
ਚੱਲ ਫਿਰ ਲੈ ਲਾ। ਬਿੰਦੀ ਸਹੀ ਗੱਲ ਆ, ਬਿੰਦੀ
ਦੇਖੋ ਬੱਚਿਆਂ ਕਿੰਨੀਆਂ ਰੌਣਕਾਂ ਲਾਈਆਂ ਹੋਈਆਂ ਨੇ।
ਸਹਿਜ ਸਹਿਜ
ਲੈ ਕੇ ਨਹੀਂ ਆਣੀ।
ਉਧਰ ਆਪਣੇ ਖੜੇ ਨੇ ਪਸ਼ੂ ਗਾਂ।
ਸਹਿਜ, ਇਹ ਤਾਂ ਥੱਲੇ ਵੀ ਪਈ ਆ ਪੈਰ ਚ, ਕਬੂਤਰੀ ਵੀ ਹੈ। ਇਕੱਤੀ, ਬੱਤੀ, ਤੇਤੀ, ਤੇਤੀ ਨੰਬਰ ਥੱਲੇ ਮਾਨਦੇ ਮਾਨਦੇ।
ਆ ਜਾ ਗੁਰਸੀਤ।
ਮੈਂ ਬਣਾਉਣਾ, ਮੈਂ ਬਣਾਉਣਾ।
ਕੱਦੂ ਕਰਤਾ।
Hello guys.
ਬਾਬਾ ਕੱਢਤਾ, ਬਾਬੇ ਨੂੰ ਕੱਢੋ ਫਿਰ।
ਨਹੀਂ, ਚੱਲ ਮੂਹਰੇ, ਤੇਰੇ ਬਣਾਉਣੀ ਆ। ਇਹ ਕਹਿੰਦੀ ਮੇਰਾ ਬਲੌਗ ਬਣਾ ਅੱਜ ਸਾਰਾ ਹੀ। ਇਹਨੇ ਬਲੌਗ 'ਚ ਆਉਣਾ ਜੀ ਆਪਣੇ 'ਚ। ਚਲੋ
ਹਾਂ, ਲੈ ਆਦੇ ਵਾਈਫਾਈ ਲੱਗਿਆ ਹੋਇਆ ਉਰੇ, ਉਹ ਚੱਲਦਾ ਆਇਆ ਤੇਰੇ ਕੋਲ। ਓਏ, ਇਹ ਲਿਬੜੀ ਗਈ ਆ ਕੁਰਸੀ।
ਚੱਲ, ਤੂੰ ਵੀ ਚੱਲ ਮੂਹਰੇ। ਹਾਂ ਹਾਂ, ਨਹੀਂ ਨਹੀਂ, ਚੱਕਣੀ ਨਹੀਂ ਗੀ ਇਹ। ਤਾਂ ਭੱਜ ਕੇ ਚੱਲ ਤਾਂ ਹੀ ਬਣੂਗਾ। ਭੱਜ ਕੇ ਚੱਲ ਮੂਹਰੇ, ਚੱਲ।
ਨਾ ਵੀ ਬੱਚੀ ਤਾਂ
ਚਲੋ ਹੌਲੀ ਹੌਲੀ।
ਉਹਨੇ ਉੱਧਰ
ਹਾਂ,
ਉਹਦੇ ਪਰਲੀ ਸਾਈਡ ਤੇ ਟੁੱਟ ਗਏ ਉਹਦੇ।
ਦੇਖੋ, ਬਸ ਥੋੜੀ ਦੂਰ ਸ- ਆਪਣਾ ਘਰ ਤੋਂ, ਮਤਲਬ ਥੋੜੀ ਦੂਰ ਆ
ਆ ਜਾ।
ਆ ਜਾ ਆ ਗੋਦੀ ਚੱਕ ਲੈ ਸਿਰ ਤੇ ਗੋਦੀ ਆ ਜਾ।
ਗੁਰਦੁਆਰਾ ਸਾਹਿਬ, ਦੇਖੋ ਸਾਹਮਣੇ। ਤਾਂ ਹੀ ਤਾਂ ਇੱਥੇ ਸਾਨੂੰ ਸੁਭਾਅ ਪਿਆ ਹੋਇਆ ਸੀਗਾ ਗੁਰਦੁਆਰਾ ਸਾਹਿਬ ਜਾਣ ਦਾ। ਆ ਦੇਖੋ ਕੋਠੀ ਕਿੰਨੀ ਸੋਹਣੀ ਸਾਡੇ ਪਿੰਡ ਦੀ। ਤੇ ਨੇੜੇ ਕਰਕੇ ਆਪਣੇ ਇੱਥੇ ਬਹੁਤ ਜਾਣੀ ਸਾਰੇ ਘਰ ਹਨਾ ਗੁਰਦੁਆਰਾ ਸਾਹਿਬ ਜਾਂਦੇ ਨੇ ਹਨਾ, ਬੱਚੇ ਸਾਰੇ ਇਕੱਠੇ ਹੋ ਕੇ, ਹਮ, ਮਤਲਬ ਵੱਡੇ ਛੋਟੇ ਸਾਰੇ।
ਜੀਜਾ ਜੀ।
ਇਹ ਸਕੂਟਰੀ ਆਉਂਦੀ, ਫੜ ਲਾ।
ਚਲੋ ਭੱਜ ਕੇ ਮੂਹਰੇ ਹੋਵੋ, ਮੂਹਰੇ।
ਸਕੂਟਰੀ ਆਉਂਦੀ ਹੈ। ਭੱਜ ਨਾ ਗਈ ਤੇ ਜੇ ਡਿੱਗੀ ਤਾਂ ਰੋਣ ਲੱਗ ਜਾਣਾ।
ਇੱਥੇ ਛੱਪੜੀ
ਭੂਆ ਟਾਂਗਾ ਨੂੰ ਧੱਕਾ
ਦੇਖੋ, ਸਾਰੇ ਇੱਧਰ ਉਹ ਲਾਏ ਹੋਏ ਨੇ।
ਯਾਰ ਸਵੇਰੇ ਸਾਜਰੇ ਉੱਠਣ ਦਾ ਪੰਗਾ ਹੁੰਦਾ।
ਤੁਹਾਨੂੰ ਆਲੇ ਦਿਖਾਉਂਦੇ ਆ ਕਿੱਦਾਂ ਲਾਏ ਨੇ ਇੱਥੇ ਪਿੰਡ 'ਚ।
ਉਹ ਕਬੂਤਰ ਹਜੇ ਵੀ ਉੱਡੀ ਜਾਂਦਾ।
ਉਹ ਗਾਣਾ ਕਬੂਤਰ ਐ ਜੀ ਨੇ ਬੱਤ ਛੇ ਵਜੇ ਤੱਕ ਉੱਡਦੇ ਨੇ।
ਆਹ
ਸਵੇ- ਸਵੇਰੇ ਛੇ ਵਜੇ ਉੱਡ ਡਾਲ ਪਤਾ ਨਹੀਂ ਕਬੂਤਰ ਸਵੇਰੇ ਛੇ ਵਜੇ
ਉਹਨੇ
ਸੁਰਖੀ ਮੂੰਹ ਤਾਂ ਨਿਬੜੇਗਾ।
ਉੱਡਦੇ ਆ। ਗਈ ਉਹ ਨਹੀਂ, ਸਵੇਰੇ ਛੇ ਸ਼ਾਮ ਤੱਕ, ਸ਼ਾਮ ਦੇ ਛੇ ਵਜੇ ਤੱਕ।
ਅੱਜ ਰੰਗ ਸਾਫ਼ ਨਹੀਂ ਲੱਗਦਾ ਮੇਰਾ ਹਨਾ? ਹੈ ਪੱਕਾ ਜਿਹਾ ਲੱਗਦਾ ਨਾ ਅਰੇ ਕਰੇ ਹੈ। ਅੱਛਾ ਦੇਖੋ, ਆ ਆ ਦੇਖੋ, ਆ ਲੱਗੇ ਹੋਏ।
ਮੰਮੀ ਆ ਉਧਰ ਵੀ ਆ।
ਹਾਂ,
ਸਾਇ ਕਰਿੰਦਰ ਨੇ ਨਵਾਂ ਘੋੜਾ ਲੈ ਲਿਆ, ਬੜਾ
ਸਾਰਿਆਂ ਨੇ ਲਾਏ ਹੋਏ ਨੇ। ਕੀ ਚੀਜ਼
ਘੋੜਾ।
ਜਬਣਾ? ਇੱਥੇ ਦੁੱਧ ਪਾਉਣਾ ਹੁੰਦੇ ਸੀ। ਇੱਥੇ ਡੈਰੀ ਆਪਣੀ ਸਰਕਾਰੀ।
ਗੁਣ ਤੇ ਪੁਨੀਤ ਕਹਿ ਤੇ ਪਵਿੱਤ
ਗੁਰਦੁਆਰਾ ਸਾਹਿਬ ਪਹੁੰਚ ਗਏ ਜੀ ਆਪਾਂ। ਇਹ ਆ ਸਾਡੇ ਪਿੰਡ ਦਾ ਗੁਰਦੁਆਰਾ ਸਾਹਿਬ। ਜਾਤੇ ਤਾਂ ਬਹੁਤ ਜ਼ਿਆਦਾ ਬਣ ਗਿਆ, ਪਹਿਲਾਂ ਤਾਂ ਛੋਟਾ ਜਿਹਾ ਹੁੰਦਾ ਸੀਗਾ। ਚਲੋ ਜੀ, ਮੱਥਾ ਟੇਕ ਲਈਏ ਆਪਾਂ।
ਉਦਰ ਮਾਏ ਸੁਣ ਕੈ ਜਮ ਕੇ ਦੂਤ ਨਾਏ ਤੈ ਛੜ ਜਾਏ। ਭੋਜਨ ਵਿਸ਼ਨੂੰ ਸੁਖਾਓ ਗੁਰ ਸ਼ਬਦੀ ਪਾਰ ਪਾਏ। ਜਿਨ ਕੋ ਲਗੀ ਪਿਆਸ ਅੰਮ੍ਰਿਤ ਤੇ ਖਾਏ। ਕਲ ਮੈਂ ਇਹੋ ਪੁੰਨ ਗੁਣੋ ਗੋਬਿੰਦ ਗਾਵੇ। ਸਭ ਸੈਨੋ ਕਿਰਪਾਲ ਸਮਾਲੇ ਸਾਹੇ ਸਾਹੇ। ਬਿਰਥਾ ਹੋਏ ਨ ਜਾਏ ਜੇ ਆਵੈ ਤੁਧ ਆਸ।
ਸਹਿਜ ਵੀ ਕੋ ਚੱਲੀਏ
ਸ਼ਲੋਕ ਮਹੱਲਾ ਪੰਜਵਾਂ।
ਚੱਲੀ
ਅੰਤਰ ਗੁਰ ਆਰਾਧਨਾ ਜੇਵਾ ਜਪ ਗੁਰ ਨਾਉ।
ਚੱਲੀਏ
ਨੇਤਰੀ ਸਤਿਗੁਰ ਪੇਖਣਾ ਸਰਵਣੀ ਸੁਣਨਾ ਗੁਰ ਨਾਉ।
ਜਾ ਜਾ।
ਸਤਿਗੁਰ ਸੇਤੀ ਰਤਿਆ ਦਰਗਹਿ ਪਾਈਐ ਠਾਉ। ਕਹੁ ਨਾਨਕ ਕਿਰਪਾ ਕਰੇ ਜਿਸਨੋ ਏਕ ਦੇ।
ਨਹੀਂ ਨਹੀਂ।
ਜਗ ਮੈਂ ਉਤਮ ਕਾਢੀਐ ਵਿਰਲੇ ਕਈ ਕੇ। ਮਹੱਲਾ ਪੰਜਵਾਂ। ਰਖੇ ਰਖਣ ਹਾਰ ਆਪ ਉਬਾਰਿਅਨ। ਗੁਰ ਕੀ ਪੈਰੀ ਪਾਏ ਕਾਜ ਸਵਾਰਿਅਨ। ਹੋਆ ਆਪ ਦਿਆਲ ਮਨੋ ਨਾ ਵਿਸਾਰਿਅਨ। ਸਾਧੂ ਜਨਾ ਕੈ ਸੰਗ ਭਵ ਤਾਰਿਅਨ। ਸਾਧਕ ਨਿੰਦਕ ਦੋਸ਼ ਤ੍ਰਿਣ ਮਾਹੇ ਬਿਦਾਰਿਅਨ। ਤਿਸ ਸਾਹਿਬ ਕੀ ਟੇਕ ਨਾਹੀ ਪ੍ਰਯਾਸ। ਜੇ ਪਾਦਲ ਦੇ ਨਾਨਕ ਸਾਰੇ ਕੋ ਹੋਏ ਜਪੇ ਤੇਰੇ ਨਾਮ ਵਾਸਾ। ਨਾਮ ਤੇਰਾ ਆਰਤੀ ਮਜਨ ਮੁਰਾਰੇ ਹਰਿ ਕੇ। ਨਾਮ ਬਿਨ ਝੂਠੇ ਸਗਲ ਪਸਾਰੇ। ਨਾਮ ਤੇਰੋ ਆਸਨੋ ਨਾਮ ਤੇਰੋ ਉਰਸਾ। ਨਾਮ ਤੇਰਾ ਕੇਸਰੋ ਰੇ ਛਿਟਕਾਰੇ। ਨਾਮ ਤੇਰਾ ਅੰਬੋਲਾ ਨਾਮ ਤੇਰੋ ਚੰਦਨੋ। ਕਸ ਜਪੇ ਨਾਮ ਲੈ ਤੁਝੈ ਕੋ ਚਾਹੇ। ਨਾਮ ਤੇਰਾ ਦੀਵਾ ਨਾਮ ਤੇਰੋ ਬਾਤੀ। ਨਾਮ ਤੇਰਾ ਤੇਲ ਲੇ ਮਾਹੇ ਪਸਾਰੇ। ਨਾਮ ਤੇਰੇ ਕੀ ਜੋਤ ਲਗਾਈ।
ਭਇਓ ਉਜਿਆਰੋ ਪਵਨ ਸਗਲਾਰੇ, ਨਾਮ ਤੇਰੋ ਤਾਗਾ ਨਾਮ ਫੂਲ ਮਾਲਾ, ਭਾਰ ਅਠਾਰਹਿ ਸਗਲ ਜੁਠਾਰੇ, ਤੇਰੋ ਕੀਆ ਤੁਝੈ ਕਿਆ ਆਰੰਭ, ਨਾਮ ਤੇਰਾ ਤੂੰ ਹੀ ਚਵਰ ਡੋਲਾਰੇ, ਦਸ ਅੱਠ ਅੱਠ ਸੱਠੇ ਚਾਰੇ।
ਇੱਕ ਨੇ ਇੱਕ ਨੇ ਵੀਡੀਓ ਚੱਲੀ ਮੈਂ ਮੱਥਾ ਟੇਕਣ ਦੇ, ਬਸ ਛੇੜੀ ਨਾ ਬਸ। ਦੇਖੋ ਸਾਡੇ ਪਿੰਡ ਦੀਆਂ ਗਲੀਆਂ, ਇਹਨਾਂ ਗਲੀਆਂ ਦੇ ਵਿੱਚ ਅਸੀਂ ਖੇਡਦੇ ਹੁੰਦੇ ਤੇ ਸਹਿਜ, ਗਗਨ, ਕਿੰਨਾ ਘੁੰਮਦੇ ਰਹੇ ਇਹਨਾਂ ਗਲੀਆਂ ਦੇ ਵਿੱਚ। ਚੱਲ ਬਹੁਤ ਬਹੁਤ ਫਿਰਦੇ ਰਹੇ ਹਾਂ ਅਸੀਂ।
ਇਹ ਹੁਣ ਬਣਾਉਣ ਨੂੰ ਜੱਤ ਬੜਾ ਯਾਰ।
ਤੂੰ ਚੱਲ, ਤੇਰੀ ਵੀਡੀਓ ਬਣਾਉਣੀ, ਚੱਲ ਚੱਲ ਉਧਰ
ਹੁਣ ਮੈਂ ਇੱਧਰ ਨੂੰ ਆ ਜਾਣਾ ਯਾਰ, ਉਹ ਪਿੰਦੀ ਵਾਲੀ ਨੂੰ ਮਿਲ ਲਾ ਜਾ ਕੇ।
ਇੱਧਰ ਨੂੰ, ਇੱਧਰ ਉੱਤੇ ਚੱਲਦੇ। ਕੀ ਦੀ- ਕੀ ਕਰਦੀ ਆ?
ਬੈਠੀ ਹੋਣੀ ਦੁਕਾਨ ਤੇ ਮੂਹਰੇ।
ਫੇਰ ਬੋਲਤਾ।
ਹੂੰ।
ਬਹੁਤ ਵੀ ਅਸੀਂ ਤਾਂ ਜਦ ਹਨਾ ਜ਼ਮਾਨਾ ਹੀ ਹੋਰ ਸੀਗਾ, ਹੁਣ ਕਿੱਥੇ ਇੰਨਾ ਘੁੰਮਦੇ ਆ।
ਮੈਨੂੰ ਤਾਂ ਲੱਗਿਆ ਕਿਤੇ ਇਹਨੇ ਰੋਣ ਲੱਗ ਜਾਣਾ।
ਹੋ ਸਿਰੇ ਤੱਕ ਨੇ ਪੱਕੀਆਂ ਬਣ ਗਈਆਂ ਨਾ ਹੁਣ ਤਾਂ ਗਲੀਆਂ। ਇੱਕ ਗਲੀ ਇੱਧਰ ਨੂੰ।
ਉਹ ਬਹਿ ਗਿਆ ਉਹ।
ਹੁਣ ਤਾਂ ਫਰਸ਼ ਲੱਗ ਗਏ ਨਾ ਗਲੀਆਂ ਦੇ ਵਿੱਚ, ਜਦ ਤਾਂ ਇੱਟਾਂ ਵਾਲੀਆਂ ਗਲੀਆਂ ਹੁੰਦੀਆਂ ਸੀਗੀਆਂ ਇਹ। ਜਦ ਆਹ ਵਾਲੀ ਜਿਹੜੀ ਆਹ ਹੈ, ਆਹ ਇਹ ਵਾਲੀ ਡੈਰੀ ਹੁੰਦੀ ਸੀ, ਇੱਥੇ ਦੁੱਧ ਪਾਉਣਾ ਹੁੰਦੀ ਸੀ। ਮੈਂ ਬਹੁਤ ਦੁੱਧ ਪਾਇਆ ਵੀ ਇੱਥੇ, ਇੱਥੇ ਦੁੱਧ ਪਾਉਣਾ ਦਿੰਦੇ ਤੇ। ਤੇ ਆ ਆਹ ਘਰ ਮੇਰੀ ਸਹੇਲੀ ਦਾ ਸੀਗਾ, ਹੁਣ ਤਾਂ ਇਹ ਉਹ ਇੱਥੇ ਮੇਰੀ ਉਹ ਸਨੀ ਵੀਰ। ਲਓ ਜੀ, ਆਪਾਂ ਗੁਰਦੁਆਰਾ ਸਾਹਿਬ ਤੋਂ ਵਾਪਸ ਆ ਗਏ ਹੁਣ। ਬਸ ਥੋੜੀ ਇੰਨੀ ਕੁ ਦੂਰ ਹੈ।
ਉਹਨਾਂ ਦਾ ਜਵਾਕ ਉਹ ਨਿਕਲਣ ਲੱਗਿਆ ਬਾਹਰ।
ਹੈ
ਆਹ ਰਾਏ ਲੈਣ ਕੋਠੇ ਵਾਲਿਆਂ ਦਾ।
ਹੂੰ ਆਹ ਕੱਦੂਆਂ ਦੀ ਵੇਲਾਂ ਲੱਗੇ ਹੈ। ਸਾਡੇ ਆੜੂ ਹੁਣ ਪੱਕ ਗਏ ਗਗਨ,
ਉਹ ਮੋਟਰ ਤੇ ਦੇਖ ਨਾ ਕਿੰਨੇ ਲੱਗੇ ਨਾ ਆੜੂ।
ਸੁੱਕੇ ਪਏ ਨੇ ਤਾਂ।
ਉਹ ਨਹੀਂ ਪੱਕੇ ਹੋਏ ਨਾ ਮੰਮੀ ਲੈ ਲਈ।
ਸਾਡੇ ਖਾਸੇ ਲੱਗੇ ਹੋਏ ਤਾਂ ਉਹ ਸਾਰੇ ਸੁੱਕ ਗਏ, ਸਾਰੇ ਭਈਆ ਨੇ ਤੋੜ ਲਏ।
ਕੀ? ਚਲੋ ਮੇਰੇ ਮਗਰ ਹੋਵੋ ਸਾਰੇ ਜਾਣੇ।
ਆ ਮੈਂ ਚੱਪਲ।
ਓਏ
ਰੇਲ ਗੱਡੀ ਠਿਕ ਠਿਕ ਠਿਕ, ਠਿਕ ਠਿਕ,
ਹੇ ਗੱਡੀ
ਜੇ ਘਰੋਂ ਨਿਕਲਿਆ ਤਾਂ ਟਾਈਮ ਰਸਤੇ 'ਚ ਕੋਈ ਨਾ ਕੋਈ ਮਿਲੇ ਜਾਂਦਾ।
ਰੇਲ ਰੇਲ ਗੱਡੀ ਠਿਕ ਠਿਕ ਠਿਕ, ਰੇਲ ਗੱਡੀ ਠਿਕ।
ਅਸੀਂ ਉੱਥੇ ਵੜ ਗਏ ਉਹਨਾਂ ਦੇ ਘਰੇ, ਟਾਈਮ ਲੱਗ ਗਿਆ।
ਓਏ ਪੈਟਬੁਲ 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 ਪੈਟਬੁਲ, ਫੜ ਜਾ ਪੈਟਬੁਲ ਦਾ।
ਹਾਂ ਨਾ ਪੈਟ ਬਾਲ ਦੇਖੋ, ਪੈਟ ਬਾਲ ਰਾਖੀ ਕਰ ਰਿਹਾ ਹੈ। ਹੁਣ ਪਤਾ ਨਹੀਂ ਘਰ ਵਾਲੇ ਕਦ ਤੱਕ ਪਹੁੰਚਣਾ। ਰਾਹ 'ਚ ਕੋਈ ਨਾ ਕੋਈ ਮਿਲੀ ਜਾਂਦਾ, ਫਿਰ ਖੜਨਾ ਪੈਂਦਾ, ਗੱਲਾਂ ਮਾਰ ਕੇ ਟਾਈਮ ਲੱਗ ਜਾਂਦਾ। ਆਹ ਦੇਖੋ ਕੀ ਕਰਦਾ, ਇਹਨੂੰ ਲੈ ਕੇ ਜਾਣਾ ਹੁਣ, ਇਹਨੂੰ ਲੈਣ ਆਇਆ ਸੀ।
ਟੈਨਸ਼ਨ ਆਈ ਹੁਣ ਤਾਂ ਇਹਦੀ ਮਾਸੀ। ਕਿੱਥੇ ਆ ਗੂੰਦ?
ਓਏ ਦੇ।
ਸਟਿੱਕ ਲਿਆਉਣੀ ਸੀ, ਸਟਿੱਕ।
ਲੜਨਾ ਨਹੀਂ, ਇੱਧਰ ਆ ਜਾਓ।
ਮਾਮਾ ਸਟਿੱਕ, ਮੰਮੀ ਸਟਿੱਕ।
ਆ ਜਾਓ, ਆ ਜਾਓ।
ਮੰਮੀ ਸਟਿੱਕ, ਮੰਮਾ, ਮੰਮੀ
ਆ ਸਿੱਟ ਦੇ, ਆ ਸਿੱਟ ਦੇ।
ਹਾਂ, ਨਹੀਂ, ਕਿੱਥੇ?
ਸਟਿੱਕ।
ਦੇ ਦੇ ਸੂ।
ਦੇ ਦੇ ਜੱਸੂ, ਕੀ ਦੇਣਾ? ਦੇ ਦੇ, ਦੇ ਦੇ ਕਿ ਵੀਰੇ, ਦੇ ਦੇ, ਦੇ ਦੇ। ਇੱਧਰ ਪਨੀਰੀ।
ਆ ਦੇ, ਤੇਰਾ ਆਹ ਟੁੱਟ ਗਏ ਨਾ ਸ਼ੀਟ, ਇੱਥੋਂ ਟੁੱਟੇ ਸੀਗੇ ਕਿਤੋਂ। ਆ ਦੇ, ਉਰੋਂ ਟੁੱਟ ਗਏ ਹਨਾ, ਉਹ ਟੁੱਟ ਗਿਆ ਤਾਜੀ ਤਾਜੀ।
ਲਓ ਜੀ, ਪਹੁੰਚ ਗਏ ਘਰੇ।
ਓਏ ਅੱਛਾ।
ਆ ਇੱਕ ਹੋਰ ਆ ਗਿਆ ਕੋਈ ਛੋਕਰਾ। ਓਏ ਆ ਜਾਓ, ਦੇ ਕਿੱਥੇ ਪੰਗੇ ਲੈਂਦੇ ਨੇ, ਆ ਜਾਓ।
ਲਓ ਜੀ, ਆਪਣਾ ਬਲੌਗ ਸੀਗਾ ਇੱਥੇ ਤੱਕ ਹੀ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ।
ਮੇਰੇ ਵੱਲ।
ਜੇ ਪਸੰਦ ਆਏ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। Okay, bye bye.